ਲੋਕਤੰਤਰ ਨੂੰ ਤਾਰ-ਤਾਰ ਕਰਨ ਦੀ ਪਿਛਲੇ ਦਿਨੀਂ ਇਹ ਕੋਸ਼ਿਸ਼ ਹੋਈ ਹੈ, ਅੱਜ ਲੋਕਾਂ ਨੇ ਉਹਦੇ ਖਿਲਾਫ ਫਤਵਾ ਦਿੱਤਾ। ਤੋਂ ਮੈਂ ਜਿੱਥੇ ਵਾਰਡ ਨੰਬਰ 2 ਖਾਸ ਕਰਕੇ ਲੋਕਾਂ ਦਾ, ਨਿਵਾਸੀਆਂ ਦਾ ਔਰ ਪੂਰੇ ਖੰਨੇ ਦਾ ਬਹੁਤ ਹੀ ਇਸ ਗੱਲੋਂ ਮਸ਼ਕੂਰ ਹਾਂ, ਧੰਨਵਾਦ ਕਰਦਾ ਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਫਤਵਾ ਦਿੱਤਾ ਹੈ, ਕਾਂਗਰਸ ਪਾਰਟੀ ਨੂੰ ਜਿਤਾਇਆ। ਸਤਨਾਮ ਚੌਧਰੀ ਜੀ ਸਾਡੇ 2 ਨੰਬਰ ਵਾਰਡ ਤੋਂ ਉਮੀਦਵਾਰ, ਸਾਡੇ ਐਮਸੀ ਬਣੇ ਨੇ। ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ 'ਚ ਜੋ ਵਿਕਾਸ ਕਾਰਜ ਨੇ, ਜੋ ਡਿਵੈਲਪਮੈਂਟ ਹੈ, ਜੋ ਸਾਡੇ ਅਸੀਂ ਚਾਹੁੰਦੇ ਹਾਂ ਕਿ ਖੰਨੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਰਹੇ, ਬਰਕਰਾਰ ਰਹੇ, ਇੱਥੇ ਭਾਈਚਾਰਾ ਸਾਂਝ ਮਜ਼ਬੂਤ ਹੋਵੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ ਔਰ ਜਿਹੜੀਆਂ ਵਧੀਕੀਆਂ ਨੇ, ਜੋ ਤਾਨਾਸ਼ਾਹ ਵਾ ਔਰ ਜਿਸ ਤਰੀਕੇ ਨਾਲ ਝੂਠ ਦੀ ਰਾਜਨੀਤੀ ਹੋ ਰਹੀ ਹੈ, ਉਸ ਨੂੰ ਖਤਮ ਕਰਨ ਦੇ ਲਈ ਅਸੀਂ ਘਰ ਘਰ ਜਾਵਾਂਗੇ ਔਰ ਲੋਕਾਂ ਨੂੰ ਇਸ ਗੱਲ ਦੇ ਲਈ ਜਾਗਰੂਕ ਕਰਾਂਗੇ।
ਆਸ਼ੀਰਵਾਦ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਚਲੋ। ਹਾਂਜੀ ਵਿੱਕੀ ਜੀ।
ਚੌਥੇ ਰਾਉਂਡ ਦਾ ਰਿਜ਼ਲਟ ਹੈ ਜੀ, ਸਤਨਾਮ ਸਿੰਘ 267 ਤੇ ਸਤਨਾਮ 267, ਹਰਦੀਪ ਸਿੰਘ ਚੰਨੀ 14, ਹਰਜੋਤ 0, ਗੁਰਦੀਪ ਕੁਮਾਰ 149, ਮਨਦੀਪ ਸਿੰਘ 5, ਨੋਟਾ 3। ਟੋਟਲ 263 ਵੋਟਾਂ ਤੋਂ ਕਾਂਗਰਸ ਪਾਰਟੀ ਜਿੱਤੀ ਹੈ ਤੇ ਸਤਨਾਮ ਸਿੰਘ ਉਹਦੇ ਐਮਸੀ।
ਚਲ।
Thank you.
Thank you.
ਇਹ ਨਹੀਂ ਪੁੱਛਿਆ ਵੀ ਕੌਣ
ਨਹੀਂ ਕਹਿ ਤਾ।
Sat Sri Akal to one and all. This is Amandeep Singh, Associate Professor, All Saints Institute of Medical Science and Research, Ludhiana. On behalf of our institute, I would like to request one and all to seek blessings of Dasham Pita Guru Gobind Singh Ji Maharaj, and also would like to pay tribute to our martyrs at Gurdwara Shri Fatehgarh Sahib and Gurdwara Shri Chamkaur Sahib at this Shahidi Jod Melas. Thank you so much.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਦਾਸ ਵਿਧਾਨ ਸਭਾ ਹਲਕਾ ਗਿੱਲ ਤਰਲੋਕ ਸਿੰਘ ਜਾਖੜ ਅਤੇ ਅਕਾਲ ਸਹਾਇ ਰੈਡੀਮੇਡ ਸਟੋਰ ਸਾਹਨੇਵਾਲ ਵੱਲੋਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਸ਼ਰਧਾਂਜਲੀ ਭੇਟ ਕਰਦੇ ਹਾਂ, ਕਿਉਂਕਿ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ। ਇਸ ਹਫ਼ਤੇ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰ ਤੇ ਬਹੁਤ ਮੁਸੀਬਤਾਂ ਆਈਆਂ। ਉਹਨਾਂ ਨੇ ਸਾਡਾ ਧਰਮ ਬਚਾਉਣ ਲਈ ਆਪਦਾ ਪੂਰਾ ਪਰਿਵਾਰ ਇਹਨਾਂ ਮੁਸੀਬਤਾਂ ਦੇ ਵਿੱਚੋਂ ਲੰਘਦਾ ਹੋਇਆ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਫਤਿਹਗੜ੍ਹ ਦੀ ਧਰਤੀ ਤੇ ਸ਼ਹੀਦ ਕਰਵਾਏ। ਇਸ ਕਰਕੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟਾ ਕਰਦੇ ਹੋਏ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਬਾਲ ਬੱਚੇ ਲੈ ਕੇ ਤੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿੱਥੇ ਸਾਹਿਬਜ਼ਾਦਿਆਂ ਦਾ ਖੂਨ ਡੁੱਲ੍ਹਿਆ, ਉੱਥੇ ਜਾ ਕੇ ਮੱਥਾ ਟੇਕਣ ਤੇ ਬੱਚਿਆਂ ਨੂੰ ਦਰਸ਼ਨ ਕਰਾਉਣ। ਤੇ ਅੱਜ ਤੋਂ ਅਸੀਂ ਸਾਡੇ ਸਾਰੇ ਗੁਰਸਿੱਖ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਸਾਹਿਬਜ਼ਾਦਿਆਂ ਨੇ ਸਾਡੇ ਲਈ ਐਡੀ ਕੁਰਬਾਨੀ ਦਿੱਤੀ, ਉਹਨਾਂ ਦੇ ਜੀਵਨ ਤੋਂ ਸਾਨੂੰ ਵੀ ਸੇਧ ਲੈਣੀ ਚਾਹੀਦੀ ਹੈ। ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਸਿੱਖੀ ਵੱਲ ਨੂੰ ਵਧਣਾ ਚਾਹੀਦਾ। ਜਿਹੜੇ ਪਰਿਵਾਰ ਥੋੜ੍ਹੇ ਮੋਟੇ ਲਾਲਚ ਦੇ ਵਿੱਚ ਲੱਗ ਕੇ ਧਰਮ ਬਦਲ ਰਹੇ ਆ, ਉਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਬੱਚਿਆਂ ਦੀ ਕੁਰਬਾਨੀ ਤੋਂ ਸੇਧ ਲਈਏ, ਨਸ਼ਿਆਂ ਦੇ ਬਰਖਲਾਫ ਬੋਲੀਏ ਤੇ ਆਪਣਾ ਸਿੱਖ ਪੰਥ ਵੱਲ ਨੂੰ ਧਿਆਨ ਦਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।